Punjab 'ਚ ਇਸ ਵੇਲੇ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਾ ਹੈ। ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਪਾਈ ਜਾ ਰਹੀ ਹੈ। ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਘੱਲੂਘਾਰਾ ਦਿਹਾੜਾ ਮਨਾਇਆ ਗਿਆ, ਜਿੱਥੇ ਕਿ ਇੱਕ ਨੌਜਵਾਨ ਨੇ ਖੂਬ ਹੰਗਾਮਾ ਕੀਤਾ। ਉਧਰ ਫਿਰੋਜ਼ਪੁਰ ਸ਼ਹਿਰ ਦੇ ਮੁੱਖ ਗੇਟ ਨੇੜੇ ਕੁਝ ਬਦਮਾਸ਼ਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਲੋਕਾਂ ਦੇ ਵਿੱਚ ਦਹਿਸ਼ਤ ਜ਼ਰੂਰ ਬਣੀ ਹੋਈ ਹੈ। ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਉਸੇ ਦਿਨ ਬਠਿੰਡਾ ਦੇ ਮੇਨ ਬਾਜ਼ਾਰ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਵਿਅਕਤੀ ਉੱਪਰ ਤਲਵਾਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ।
ਕੀ ਨਾਮ ਹੈ ਸਰ, ਕੀ ਘਟਨਾ ਹੋਈ?
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਮਿਲੀ ਸੀ ਕਿ ਬਠਿੰਡਾ ਮਾਲ ਰੋਡ ਲੇਬਰ ਚੌਂਕ ਦੇ ਕੋਲੇ ਨਵੀਂ ਬਸਤੀ ਦੇ ਨੇੜੇ ਇੱਕ ਲੜਾਈ ਝਗੜਾ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜਾ ਕਿ ਇੱਕ ਮੁੰਡਾ ਲਹੂ ਲੁਹਾਨ ਹੋਇਆ ਪਿਆ ਸੀਗਾ, ਡਿੱਗਿਆ ਪਿਆ ਸੀਗਾ, ਜਿਹੜਾ ਕਿ ਉਹਦਾ ਕਾਫੀ ਖੂਨ ਵਹਿ ਗਿਆ ਸੀਗਾ। ਤੇ ਇਹਦੇ ਦੱਸਣ ਮੁਤਾਬਕ ਇਹ ਕਹਿੰਦਾ ਮੇਰੇ ਤਲਵਾਰ ਨਾਲ ਹਮਲਾ ਕੀਤਾ ਗਾ, ਸੱਟਾਂ ਜ਼ਿਆਦਾ, ਇਹਨੂੰ ਸਰਕਾਰੀ ਹਸਪਤਾਲ ਲੈ ਕੇ ਆਏ ਆ, ਬਾਕੀ ਇਲਾਜ ਚੱਲ ਰਿਹਾ ਗਾ। ਵੀਰ ਸਿੰਘ ਨਾਮ ਆ, 31 ਕੁ ਸਾਲ ਦੀ ਉਮਰ ਆ, ਅਹਾਤਾ ਨਿਆਜ਼ ਮੁਹੰਮਦ ਦਾ ਰਹਿਣ ਵਾਲਾ ਗਾ।
ਕਿਸ ਤਰ੍ਹਾਂ ਲੱਗਦਾ ਇਹ ਹਾਲਾਤ ਕਿਵੇਂ, ਮਤਲਬ ਕਿ?
ਹਾਲਾਤ ਅਜੇ ਗੰਭੀਰ ਹੀ ਆ। ਇਹਦੇ ਦੱਸਣ ਮੁਤਾਬਕ ਇਹ ਕਹਿੰਦਾ ਮੇਰੇ ਤੋਂ 15,000 ਰੁਪਇਆ ਖੋਹ ਕੇ ਵੀ ਲੈ ਕੇ ਗਏ ਆ, ਲੁੱਟ ਖੋਹ ਕਰਕੇ ਲੈ ਕੇ ਗਏ ਆ ਤੇ ਤਲਵਾਰ ਮਾਰ ਕੇ ਗਏ ਆ। ਬਾਕੀ ਇਹਨੂੰ ਹਸਪਤਾਲ ਲੈ ਕੇ ਆਏ ਆ, ਬਾਕੀ ਇਲਾਜ ਚੱਲ ਰਿਹਾ ਸਰ ਇਹਦਾ।
ਬਟਾਲਾ ਸ਼ਹਿਰ ਦੇ ਵਿੱਚ ਵੀ ਦਿਨ ਦਿਹਾੜੇ ਆਈਲੈਟਸ ਸੈਂਟਰ ਦੇ ਵਿੱਚ ਦਾਖਲ ਹੋ ਕੇ ਕੁਝ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ, ਪ੍ਰਬੰਧਕ ਦੀ ਕੁੱਟਮਾਰ ਕੀਤੀ, ਫਾਇਰ ਕੀਤੇ ਅਤੇ ਲਾਇਸੈਂਸੀ ਰਿਵਾਲਵਰ ਲੈ ਕੇ ਫਰਾਰ ਹੋ ਗਏ।
ਦੀਪਕ ਕੁਮਾਰ। ਗੱਲ ਵੀਰ ਜੀ, ਜੋ ਮੈਂ ਪਹਿਲਾਂ ਵੀ ਦੱਸ ਚੁੱਕਾ, ਬਾਕੀ ਪੱਤਰਕਾਰ ਤੁਹਾਡੇ ਸਾਰਿਆਂ ਨੂੰ, ਗੱਲ ਕੋਈ ਵੀ ਨਹੀਂ ਹੈ ਜੀ, ਸਿੰਪਲ ਜਿਹੀ ਗੱਲ ਹੈ। 1200 ਓਵਰ ਦੀ ਅਨਨੋਨ ਮੁੰਡੇ ਨੇ, ਅਸੀਂ ਨਹੀਂ ਜਾਣਦੇ। ਆ ਕੇ ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਰੈਸਟੋਰੈਂਟ ਦੇ ਅੰਦਰ, ਉੱਥੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਹੈ। ਫਿਰ ਮੈਂ ਤੇ ਇੱਕ ਛੋਟਾ ਬ੍ਰਦਰ ਇੱਥੇ ਬੈਠੇ ਸੀ, ਆਪਾਂ ਥੱਲੇ ਗਏ ਆ ਤੇ ਅਗਰੈਸਿਵ ਸਮਝਾਇਆ, ਕੋਈ ਗੱਲ ਨਹੀਂ ਸੀ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉੱਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ, ਤੁਹਾਡੇ ਸਾਹਮਣੇ ਹੀ ਹੈ। ਵੱਡੇ ਬ੍ਰਦਰ ਕੁੱਟੇ, ਮੈਨੂੰ ਵੀ, ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ, ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਹੇ 'ਚ ਸਾਡੀ ਰਿਵਾਲਵਰ ਜਿਹੜਾ ਇੱਕ 32 ਬੋਰ ਦਾ ਲੈ ਗਏ ਮੇਰਾ ਲਾਇਸੈਂਸੀ ਰਿਵਾਲਵਰ।
ਕਾਰਨ ਕੀ ਸੀ?
ਹਾਂਜੀ?
ਕਾਰਨ ਕੀ?
ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ। ਇੱਕ ਲੇਡੀ ਸੀ, ਇੱਕ ਲੜਕਾ ਆਇਆ, 3-4 ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ। ਬਾਹਰ ਸਕੂਟੀ ਲਾਈ ਹੈ, ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਲਾ ਕੇ ਤੇ ਗੱਡੀ ਬਹਿ ਕੇ ਚਲ ਗਏ ਆ। ਅਸੀਂ ਵੇਖਿਆ ਤੇ ਚੁੱਕ ਕੇ ਮੁੰਡੇ ਨੂੰ ਕਿਹਾ ਕਿ ਅੰਦਰ ਕਰ ਦੇ, ਆਣਗੇ ਸਮਝਾ ਕੇ ਦੇ ਦਾਂਗੇ। ਉਹ ਆਏ, ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ, ਤੁਸੀਂ ਇੱਦਾਂ ਅਨਨੈਸੈਸਰੀ ਪਾਰਕਿੰਗ ਥੋੜਾ, ਬੱਸ ਸਟੈਂਡ ਪਾਰਕਿੰਗ ਬਣੀ, ਉੱਥੇ ਲਾਓ। ਤੇ ਉਹ ਚੁੱਕ ਕੇ ਸਕੂਟੀ ਵਾਪਸ ਕਰਤੀ ਹੈ, ਕੋਈ ਗੱਲਬਾਤ ਨਹੀਂ। ਉਦੋਂ ਉਹ ਸੌਰੀ ਫੀਲ ਕਰਕੇ ਗਿਆ ਲੜਕਾ। ਅੱਜ ਪਤਾ ਨਹੀਂ ਕਿਹੜੀ ਰੰਜਿਸ਼ ਨਾਲ ਉਹ 15 ਤੋਂ 20 ਮੁੰਡੇ ਲੈ ਕੇ ਆਇਆ।
ਜੇਕਰ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਤਾਂ ਮਾਹੌਲ ਆਏ ਦਿਨ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਕੁੜੀ ਦੇ ਚੱਕਰ 'ਚ ਨੌਜਵਾਨ ਆਪਸ ਦੇ ਵਿੱਚ ਭਿੜ ਗਏ। ਇਸ ਦੌਰਾਨ ਗੋਲੀ ਲੱਗਣ ਕਾਰਨ ਦੋ ਨੌਜਵਾਨ ਜ਼ਖਮੀ ਵੀ ਹੋ ਗਏ।
ਕਹਿਣ ਦਾ ਭਾਵ ਇਹ ਹੈ ਕਿ Punjab ਦੇ ਵਿੱਚ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਕੁੱਟਮਾਰ ਕੀਤੀ ਜਾ ਰਹੀ ਹੈ, ਇੱਕ ਦੂਜੇ ਨੂੰ ਆਪਸੀ ਰੰਜਿਸ਼ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਤੇ ਮਹਿਜ਼ ਕਾਨੂੰਨ ਵਿਵਸਥਾ ਲੋਕ ਆਪਣੇ ਹੱਥ ਦੇ ਵਿੱਚ ਲੈ ਕੇ ਖੁਦ ਹੀ ਇਨਸਾਫ ਕਰਨ ਤੇ ਲੱਗੇ ਹੋਏ ਨੇ, ਜਿਸ ਦੇ ਕਾਰਨ ਇੱਕ ਤਾਂ ਕਾਨੂੰਨ ਵਿਵਸਥਾ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਦੂਸਰਾ ਇੰਜ ਜਾਪਦਾ ਹੈ ਕਿ ਸ਼ਾਇਦ Punjab ਦੇ ਲੋਕਾਂ ਨੂੰ ਹੁਣ ਕਾਨੂੰਨ ਵਿਵਸਥਾ ਉੱਤੇ ਭਰੋਸਾ ਹੀ ਨਹੀਂ ਰਿਹਾ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰੀਕੇ ਨਾਲ ਮਾਨ ਸਰਕਾਰ ਅਤੇ ਕਾਨੂੰਨ ਵਿਵਸਥਾ ਇਸ ਕਾਨੂੰਨ ਵਿਵਸਥਾ ਨੂੰ ਮੁੜ ਤੋਂ ਕੰਟਰੋਲ ਕਰੇਗੀ, ਤਾਂ ਜੋ Punjab ਦੇ ਵਿੱਚ ਅਤੇ ਹਰ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ ਤੇ ਲੋਕ ਇਸ ਦਹਿਸ਼ਤ ਦੇ ਮਾਹੌਲ ਦੇ ਵਿੱਚੋਂ ਬਾਹਰ ਆ ਕੇ ਆਮ ਤਰੀਕੇ ਨਾਲ ਨਾਰਮਲ ਜ਼ਿੰਦਗੀ ਜੀ ਸਕਣ। ਬਿਊਰੋ ਰਿਪੋਰਟ, Nabaz e punjab।